ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ welcome ਹੈ Jagdeep dairy farm ਤੇ। Jagdeep dairy farm ਵੇਖਣ ਵਾਲਿਆਂ ਦਾ ਸਵਾਗਤ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਫੇਰ ਨਵਾਂ ਲੋਡ ਲੈ ਕੇ ਹਾਜ਼ਰ ਹਾਂ ਤੋਕੜਾਂ ਗੱਭਣਾਂ ਝੋਟੀਆਂ ਦਾ, ਟੌਪ ਕਲਾਸ ਵੱਡੀਆਂ ਝੋਟੀਆਂ, ਚੈਂਪੀਅਨ ਹਰਿਆਣੇ ਵਾਲੀਆਂ ਝੋਟੀਆਂ ਟੌਪ ਕਲਾਸ, ਜਿਹੜੀਆਂ ਆਪਣੇ ਫਾਰਮ ਤੋਂ ਸੱਜਣਾ ਵੇਖ ਕੇ ਗਈਆਂ ਸੀ, ਹੁਣ ਫੇਰ ਤੋਕੜਾਂ ਗੱਭਣਾਂ ਆ ਗਈਆਂ। ਆਜੋ ਕਰਦੇ ਹਾਂ ਜਗਦੀਪ ਵੀਰ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਆਪਣੇ ਕੋਲ ਬਾਕੀ ਤੇ ਸਾਰਾ ਲਾਟ ਜਿਹੜਾ ਗੱਭਣਾਂ ਦਾ ਵੀਰੇ ਦੀਆਂ, ਇੱਕ ਝੋਟੀ ਇਹਨਾਂ ਦੇ ਵਿੱਚੋਂ ਵੀਰੇ ਖਾਸ ਤੇ ਇਹ ਵੀ ਆਹ ਬੂਰੀ ਤਿਲਾਂ ਵਾਲੀ ਝੋਟੀ ਸਾਡੇ ਕੋਲ ਗਈ ਸੀ ਵੀਰ ਵੇਖ ਕੇ ਦੀਆਂ। ਇਹ ਝੋਟੀ ਨੂੰ ਵੀਰੇ 1.5 ਮਹੀਨਾ ਆਇਆ, ਸ਼ੱਕ ਦੇ ਵਿੱਚ ਆ। ਇਹਦੇ ਕੋਲ ਦੁੱਧ ਹੈਗਾ 9 9.5 ਕਿਲੋ ਦੁੱਧ ਤਿਆਰ ਹੈ ਤੇ ਜਮਾਂ ਥਾਪੀ ਦੇ ਉੱਤੇ ਮਿਲਦੀ ਦੋਵੇਂ ਟਾਈਮ ਤੇ ਦੀਆਂ। ਤੇ ਬਾਕੀ ਗੱਲ ਕਰੀਏ
ਮੈਂ 9.5 ਕਿਲੋ ਦੁੱਧ ਤਿਆਰ ਆ, 9 ਕਿਲੋ ਦੀ ਓਟ ਦਵਾਂਗੇ।
ਤੇ ਜਿਹਨੂੰ ਝੋਟੀ ਤਿਲਾਂ ਵਾਲੀ ਕਹਿੰਦੇ, ਜਿਹੜੀ ਗੱਲ ਕਰਨੀ ਬਹੁਤ ਬੋਲੀ।
ਮੈਂ ਕਿਹਾ ਵੱਡੀ ਝੋਟੀ ਜਿਹਨੂੰ ਆਪਣੇ ਫਾਰਮ ਤੋਂ ਗਈ ਸੀ, ਆਪਣੇ ਫਾਰਮ ਤੋਂ ਵੇਖ ਕੇ ਗਈ ਨਾ ਵੀਰ ਜੀ?
ਆਪਣੇ ਫਾਰਮ ਤੋਂ ਵੀਰੇ ਗਏ, ਸਾਡੇ ਕੋਲ ਦੀ ਮਤਲਬ ਤਾਜੀ ਦੀ ਵੀਡੀਓ ਵੀ ਹੈਗੀ ਦਦੀਆਂ ਤੇ 1.5 ਕੁ ਮਹੀਨੇ ਦੀ ਵੀਰੇ ਗੱਭਣੇ ਵਾਲੀ, ਚੈੱਕ ਪਾਸ ਨਹੀਂ ਹੈਗੀ ਵੀਰੇ, ਖੋਲ ਕੇ ਤੋਰਿਓ।
ਸ਼ੱਕ ਚ ਆ ਵੈਸੇ।
ਸ਼ੱਕ ਦੇ ਵਿੱਚ ਵੀ ਜਿਹੜੀ ਗੱਲ ਕਵਾਂਗੇ 100% ਝੋਟੀ ਵੀਰੇ ਗੱਭਣ ਜਿਹੜੀ ਗੱਲ ਕਰਨ ਵਾਲੀ ਦੀਆਂ। ਬਾਕੀ ਤਿਲਾਂ ਵਾਲੀ ਝੋਟੀ ਬੂਰੀ ਸਾਡੇ ਮਤਲਬ ਫਾਰਮ ਤੋਂ ਵੇਖ ਵੇਖ ਕੇ ਗਈ ਦੀਆਂ।
ਬਾਕੀ ਕੱਦ ਕਾਠ ਦੀ ਵੱਡੀ ਝੋਟੀ ਜਿਹਨੂੰ
ਵੱਡੀ ਫੁੱਲ ਸਾਈਜ਼ ਵੀਰੇ ਝੋਟੀ ਜਿਹੜੀ ਗੱਲ ਕਰਨ ਵਾਲੀ ਦੀ।
ਮੈਂ ਕਿਹਾ ਗਿੱਠ ਗਿੱਠ ਤੇ ਥਣ ਲੱਗਾ, ਟੌਪ ਕਲਾਸ ਸਿੰਗ ਲੱਗਾ, ਚੈਂਪੀਅਨ ਸਿੰਗ ਜਿਹਨੂੰ ਆਂਦੇ ਆ। ਆਉਣ ਦੋ ਵੀਰ ਜੀ। ਬਾਕੀ ਕੱਦ ਕਾਠ ਦੀ ਬਹੁਤ ਵੱਡੀ ਝੋਟੀ, 9 ਕਿਲੋ ਦੀ ਓਟ ਦਵਾਂਗੇ ਦੁੱਧ ਦੀ। ਬਾਕੀ 100% ਗੱਭਣ, ਬਾਕੀ ਸ਼ੱਕ ਦੇ ਵਿੱਚ ਆ।
ਹਾਂ, ਸ਼ੱਕ ਦੇ ਵਿੱਚ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਕਰਦੇ ਆ ਇਹਦੀ ਕੀਮਤ ਦੀ ਗੱਲ।
ਬਾਕੀ ਜੇ ਇਹਦੀ ਵੀਰੇ ਮਤਲਬ ਕੁਆਲਿਟੀ ਵਾਲਾ ਨਸਲ ਵਾਲਾ ਵੀਰੇ ਮਾਰੀਏ ਝਾਤੀ ਦਦੀਆਂ, ਮਤਲਬ ਇੰਨੀ ਕੁ ਮਤਲਬ ਬਹੁਤ ਜ਼ਿਆਦਾ ਜਿੰਨੀ ਸਿਫਤ ਕਰਦੀ ਓਨੀ ਥੋੜੀ ਵੀਰੇ ਦਦੀਆਂ। ਇਹਦੀ ਕੀਮਤ ਜਿਹੜੀ ਦੇਣ ਵਾਲੀ ਗੱਲ ਹੈ ਵੀਰੇ, ਉਹ ਆਪਾਂ ਮੁੱਲ 70,000 ਆ ਵੀਰੇ, ਜੈਸ ਨੂੰ 65,000 ਦੀ ਦੇ ਦਾਂਗੇ ਝੋਟੀ ਵੀਰੇ।
ਸਿਰਫ 65,000 ਦੀ ਦੇ ਦਾਂਗੇ।
ਇਹ ਤੇ ਵੀਰ ਬਣ ਕੇ ਜਿਹੜਾ ਵੀਡੀਓ ਵੇਖ ਲੇ ਬਸ ਫੋਨ ਲਾ ਲੇ ਇੱਕ ਦੀਆਂ। ਇਹ ਤੇ ਝੋਟੀ ਬਾਹਲੀ ਚੰਗੀ ਆ ਵੀਰੇ ਜਿਹੜੀ ਗੱਲ ਕਰਨ ਵਾਲੀ ਆ। ਇਹ 65,000 ਦੀ ਦੇ ਦਾਂਗੇ ਦੀਆਂ।
ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਸਿਰਫ ਕੱਲੇ ਵੀਰ ਹੁਣੀਆਂ ਦੇ 65,000 ਦੀ ਦੇ ਦਾਂਗੇ।
ਹਾਂ ਹਾਂਜੀ ਹਾਂਜੀ, 65,000 ਦੀ ਦੇ ਦਾਂਗੇ ਵੀਰ ਜੀ ਦੀਆਂ। ਹਾਂਜੀ,
ਅੱਗੇ ਗੱਲ ਕਰਦੇ ਹਾਂ।
ਅੱਗੇ ਆ ਗਈ ਵੀਰੇ 2 ਨੰਬਰ ਦੇ ਉੱਤੇ, ਇਹਦੇ ਕੋਲ ਦੁੱਧ ਹੋਊਗਾ 11 ਕਿਲੋ ਦੁੱਧ ਦੀਆਂ।
11 ਕਿਲੋ ਦੁੱਧ। ਗੱਭਣ ਵੀਰ ਜੀ ਕਿੰਨਾ?
ਗੱਭਣ ਵੀਰ ਜੀ ਇਹ ਝੋਟੀ ਘੱਟੋ ਘੱਟ ਵੀ ਪ੍ਰਮਾਤਮਾ ਸੁੱਖ ਰੱਖੇ ਵੀਰੇ, ਇਹ ਐ ਟਾਈਮ ਤੇ 3 ਮਹੀਨੇ ਦੀ ਗੱਭਣ ਹੈ ਵੀਰੇ ਦੀ।
3 ਮਹੀਨਿਆਂ ਦੀ ਗੱਭਣ।
3 ਮਹੀਨੇ ਦੀ ਗੱਭਣ ਵੀਰੇ ਦੀ।
3 ਮਹੀਨਿਆਂ ਦੀ ਗੱਭਣ, 11 ਕਿਲੋ ਦੁੱਧ ਦੱਸਿਆ।
11 ਕਿਲੋ ਦੁੱਧ ਖੋਲ ਕੇ ਦਿਖਾ ਵੀਰ ਜੀ ਮੇਰੇ।
11 ਕਿਲੋ ਦੁੱਧ ਦੱਸਿਆ ਵੀਰ ਹੁਣ। ਬਾਕੀ ਕੱਦ ਕੁੱਦ ਬਹੁਤ ਵੱਡਾ ਝੋਟੀ ਦਾ, ਬਾਕੀ ਸਿੰਗ ਸੁੰਗ ਵੀ ਬਹੁਤ ਵੱਡਾ, ਚੈਂਪੀਅਨ ਸਿੰਗ ਲੱਗਾ।
ਬਾਕੀ ਇਹਦੇ ਮਿਲਕ ਪਲਾਂਟ ਦਿਖਾਓ, ਨਾੜਾ ਨੂੜਾ ਵੀਰ ਬਾਹਲੀ ਚੰਗੀ ਆ ਝੋਟੀ। ਇਹ ਤਾਂ ਸਿਰਫ ਇਹਨਾਂ ਵੀ ਆਪਣੇ ਫਾਰਮ ਤੋਂ ਗਈ 280 ਦੀ ਵੀਰ ਵੇਖ ਕੇ ਦੀਆਂ।
280 ਦੀ ਵੇਚ ਕੇ ਗਈ ਸੀ।
ਹਾਂ, ਇਹ ਇਟਲੀ ਵਾਲੇ ਵੀਰ ਨੇ ਬਾਹਰ ਵਾਲੇ ਨੇ ਸਾਡੇ ਕੋਲ ਲਈ ਦਦੀਆਂ ਤੇ ਇੱਥੇ ਖਿਲਾਰੀ ਵੀਰੇ, ਇਹ ਇਹਨਾਂ ਵੀ ਅੰਦਰ ਰਹਿ ਰਹਿ ਕੇ ਨਾ ਥੋੜੀ ਵੀ ਲਾਲ ਹੋ ਗਈ ਤੇ ਹਫਤੇ ਤੱਕ ਇਹ ਜਾਮ ਨੂੰ ਵਰਗੀ ਹੋ ਜੂ। ਆਹ ਵੇਖੋ ਵੀਰ, ਮਿਲਕ ਪੁਆਇੰਟ ਦਿਖਾਇਓ।
ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ, ਠੰਡੀ ਸੀਲ ਥਾਪੀ ਤੇ ਮਿਲਦੀ ਆ।
ਇਹਨੇ ਬਾਕੀ ਠੰਡੀ ਠੁੰਡੀ ਮੈਂ ਜਮਾਂ ਥਾਪੀ ਤੇ ਵੀਰੇ, ਇਹ ਨਹੀਂ ਟੀਕਾ ਪਾੜਾ ਲੈਂਦੀ ਜਿਹੜੀ ਗੱਲ ਕਰਨ ਵਾਲੀ ਇਹਦੀਆਂ ਤੋਰੇ ਵੀਰੇ ਦੀਆਂ।
ਬਾਕੀ ਸੀਲੀ ਦਾ ਕੋਈ ਅੰਤ ਨਹੀਂ, ਠੰਡੀ ਸੀਲ ਬੜੀ, ਥਾਪੀ ਤੇ ਮਿਲਦੀ।
ਬਾਕੀ ਇਹ ਇਹੋ ਵੀ ਅੰਦਰ ਰਹਿ ਕੇ ਨਾ ਡੇਅਰੀ ਦੇ ਵਿੱਚ ਵੀਰੇ ਫਿਰ ਪਿੰਡਾ ਥੋੜਾ ਲਾਲ ਹੋ ਜਾਂਦਾ ਵੀਰੇ ਇਹਦੀਆਂ।
ਇਹਦੀ ਤਾਜੀ ਦੀ ਵੀ ਵੀਡੀਓ ਆਪਣੇ ਕੋਲ ਹੈਗੀ ਵੀਰੇ, ਇਹ ਵੀ ਵੀਰ ਭਰਾ ਨੇ ਕਿੰਨੇ ਲੈਣੀ, ਉਹ ਤਾਜੀ ਦੀ ਵੀਡੀਓ ਵੀ ਦੇ ਸਕਦੇ ਦੀਆਂ।
ਤਾਜੀ ਦੀ ਵੀ ਵੀਡੀਓ ਮਿਲ ਗਈ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਗਿੱਠ ਗਿੱਠ ਤੇ ਥਣ ਲੱਗਾ।
ਹਾਂਜੀ ਹਾਂਜੀ, ਇਹ 3 ਮਹੀਨਿਆਂ ਦੀ ਗੱਭਣ ਵੀਰੇ ਦੀਆਂ।
3 ਮਹੀਨਿਆਂ ਦੀ ਗੱਭਣ ਵੀਰ ਜੀ, ਤੇ 11 ਕਿਲੋ ਦੁੱਧ, 11 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ।
ਹਾਂ, 3 ਮਹੀਨੇ ਦੀ ਗੱਭਣ ਵੀਰੇ ਦੀਆਂ, 11 ਕਿਲੋ ਦੁੱਧ ਵੀਰੇ ਇਹਦੇ ਥੱਲੇ ਦੀਆਂ।
ਬਾਕੀ ਸੋਹਣੀ ਸੁਨੱਖੀ ਬਹੁਤ ਝੋਟੀ।
ਹਾਂਜੀ ਜੀ, ਕੀਮਤ ਵੀਰੇ ਮੁੱਲ ਕੁਝ ਵੀ ਕਰ ਦਈਏ, 1,10,000 ਦੀ ਦਵਾਂਗੇ, ਜਿਹੜੀ ਗੱਲ ਕਰਾਂ 10,000 ਦੀ ਦੇ ਦਾਂਗੇ ਜਿਹੜੀ ਗੱਲ ਕਰਾਂ।
ਅੱਗੇ ਕਰਦੇ ਹਾਂ ਇਹਦੇ ਕੀਮਤ ਦੀ ਗੱਲ। 1,10,000 ਦੀ ਦੇ ਦਾਂਗੇ। ਬਾਕੀ ਜੇ ਕੋਈ ਜ਼ਿਆਦਾ ਵੀਰ ਦੂਰੋਂ ਭਰਾ ਆਊਗਾ, ਹਜ਼ਾਰ ਖੰਡ ਦਾ ਮਾਨਤਾਨ ਵੀ ਕਰ ਦਾਂਗੇ।
ਹਾਂ, ਕਰਦਾ ਹੀ ਵੀਰੇ, ਕਰਦਾ ਹੀ ਕਰਦਾ। ਆਹ ਵੀਰੇ ਪਹਿਲੇ ਸੂਏ ਝੋਟੀ ਦਾ ਦੀਆਂ ਮੂੰਹ ਦੋਂਦੀ ਆ। ਹਾਂ, ਹੁਣ ਚੌਗੀ ਲੱਗ ਗਈ, ਇੱਕ ਦਾ ਲੱਗ ਗਿਆ ਤੇ ਇਹ ਥੱਲੇ ਕੱਟੀ ਇੰਨੀ ਕੁ ਠੰਡੀ ਨਾ ਵੀਰੇ ਦੀਆਂ, ਜਿਹਨੂੰ ਬਾਹਲੀ ਠੰਡੀ ਕਹਿ ਦਈਏ ਵੀ ਇੰਨੀ ਕੁ ਸੀਲ ਹੈ, ਕੋਈ ਹਿਸਾਬ ਨਹੀਂ ਵੀ ਐਦਾਂ ਹੀ ਬਸ ਧਾਰ ਦੇਣੀ ਹੈ ਤਾਂ ਐਦਾਂ ਧਾਰ ਤੇ ਮਿਲਦੀ ਹੈ, ਬਸ ਧਾਰ ਦੇਣੀ ਐਦਾਂ ਜਿੱਦਾਂ ਮਰਜ਼ੀ ਚਲੋ ਜਿਹੜੀ, ਇੰਨੀ ਕੁ ਠੰਡੀ ਕੋਈ ਹਿਸਾਬ ਨਹੀਂ ਆ।
ਇਹ ਵੀ ਥਾਪੀ ਧਾਰ ਤੇ ਮਿਲਦੀ ਆ।
ਇਹ ਝੋਟੀ ਆ ਵੀਰ 5.5 ਮਹੀਨੇ ਦੀ ਗੱਭਣ।
ਇੱਥੋਂ ਪਛਾਣੀਆਂ ਜਾਂਦੀਆਂ ਹਰਿਆਣੇ ਵਾਲੀਆਂ ਝੋਟੀਆਂ।
ਇਹ ਨਹੀਂ ਵੀਰੇ, ਇਹ ਵੀ ਨਹੀਂ ਟੀਕਾ ਪਹਾੜਾ ਲਊਗੀ ਦੂਜਾ ਦਾ, ਉੱਦਾਂ ਹੀ ਥਾਪੀ ਤੇ ਮਿਲੂਗੀ ਦੀਆਂ। ਇਹਦੇ ਕੋਲ ਦੁੱਧ ਐ ਟਾਈਮ ਤੇ ਮਤਲਬ 9.5 ਕਿਲੋ ਐ ਤਿਆਰ ਦੁੱਧ ਆ ਝੋਟੀ ਦੁੱਧ ਦੀਆਂ, ਤੇ 5.5 ਮਹੀਨੇ ਦੀ ਗੱਭਣ ਹੈ ਵੀਰੇ ਦੀਆਂ।
5.5 ਮਹੀਨਿਆਂ ਦੀ ਗੱਭਣ, 9.5 ਕਿਲੋ ਦੁੱਧ ਤਿਆਰ ਹੈ ਇਸ ਵੇਲੇ।
ਹਾਂ ਹਾਂਜੀ ਜੀ,
ਬਾਕੀ ਵੱਡੀ ਵੱਡੀ ਬਹੁਤ ਫੁੱਲ ਸਾਈਜ਼ ਵੱਡੀ ਝੋਟੀ ਜਿਹਨੂੰ ਆਂਦੇ।
ਬਾਕੀ ਬਰੀਕ ਇੰਨੀ ਝੋਟੀ ਵੀਰ, ਬਾਹਲੀ ਜ਼ਿਆਦਾ ਬਰੀਕ ਆ। ਸਿਰਫ ਇਹਨਾਂ ਦੀ ਕੰਡੀਸ਼ਨ ਇਹ ਕਰਕੇ ਥੋੜ੍ਹੀ ਜਿਹੀ ਟਾਈਮ ਤੇ ਵਿਗੜੀ ਪਈ ਆ ਵੀ ਟੀਨਾਂ ਦੇ ਅੰਦਰ ਰਹਿ ਰਹਿ ਕੇ। ਤੇ ਜਿਹੜਾ ਵੀਰ ਭਰਾ ਵੀ ਲੈ ਗਿਆ ਉਹ ਗੱਲ ਦੀ ਗਰੰਟੀ ਹੋਊ। ਕਈ ਵਾਰੀ ਹੁੰਦਾ ਵੀਰੇ ਖਰੇ ਇਹ ਮੈਂ ਲਾ ਲਿਆ, ਹਫਤੇ ਦੇ ਅੰਦਰ ਅੰਦਰ ਉਹਦੇ ਘਰ ਐ ਕਾਲੀ ਹੋ ਜੂ ਜਾਮ ਵਰਗੀ, ਸਿਰਫ ਬਾਹਰ ਦੀ ਧੁੱਪ ਜਦੋਂ ਮੈਂ ਨੇ ਵੇਖ ਲਈ ਨਾ, ਹਫਤੇ ਦੇ ਤੱਕ ਐ ਰੰਗ ਮੈਂ ਦਾ ਰੰਗ ਬਦਲ ਜੂ ਵੀਰੇ ਤੇ ਦੀਆਂ।
ਬਾਕੀ ਠੰਡੀ ਸੀਲ ਬਹੁਤ ਆ, ਸਿੰਗ ਸੁੰਗ ਵੀ ਵਧੀਆ।
ਬਾਕੀ ਇਹਦੀ ਵੀ ਜੇ ਕੀਮਤ ਕਰੀਏ ਵੀਰੇ, ਲੈਣ ਦੇਣ ਵਾਲੀ ਗੱਲ ਹੈ, ਇਹਦਾ ਵੀ 1,10,000 ਦੀ ਦੇ ਦਾਂਗੇ ਵੀਰੇ, 10,000 ਦੀ ਦੇ ਦਾਂਗੇ ਵੀਰੇ ਦੀਆਂ।
ਇਹਦਾ ਵੀ 1,10,000। ਅੱਗੇ ਗੱਲ ਕਰਦੇ ਹਾਂ।
ਅੱਗੇ ਵੀਰੇ ਇਹ ਝੋਟੀ ਆ ਗਈ ਆਪਣੇ ਕੋਲ। ਇਹ ਝੋਟੀ ਥੱਲੇ ਦੁੱਧ ਹੋਊਗਾ 11.5 ਕਿਲੋ ਦੀਆਂ, 11.5 ਕਿਲੋ ਦੁੱਧ ਆ।
11.5 ਕਿਲੋ।
ਤੇ ਵੀਰੇ ਉੱਚੀ ਲੰਮੀ ਤੇ ਜੇ ਕੁਆਲਿਟੀ ਦੀ ਗੱਲ ਕਰੀਏ ਤੇ ਜੇ ਸੀਲੀ ਦੀ ਗੱਲ ਕਰੀਏ, ਇਹ ਇੰਨੀ ਕੁ ਠੰਡੀ ਕੋਈ ਹਿਸਾਬ ਨਹੀਂ ਵੀਰੇ, ਤੇ ਇਹ ਵੀ ਜਮਾਂ ਥਾਪੀ ਦੇ ਉੱਤੇ ਮਿਲਦੀ ਵੀਰੇ ਦੀਆਂ।
ਇਹ ਗੱਭਣ ਕਿੰਨੇ ਮਹੀਨਿਆਂ ਦੀ?
ਇਹ ਵੀਰੇ ਦੂਜਾ ਦਾ 2.5 ਤੋਂ 3 ਮਹੀਨੇ ਦੀ ਇਹ ਵੀ ਵਿੱਚ ਗੱਭਣ ਦੀਆਂ।
2.5 ਤੋਂ 3 ਮਹੀਨਿਆਂ ਦੀ ਗੱਭਣ ਆ। ਬਾਕੀ ਸਿੰਗ ਸੁੰਗ ਕੁੰਡਾ ਸਿੰਗ ਲੱਗਾ।
ਹਾਂ ਹਾਂਜੀ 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 ਵੀਰੇ,
ਬਾਕੀ ਕੱਦ ਕਾਠ ਦੀ ਬਹੁਤ ਵੱਡੀ ਝੋਟੀ ਆ।
ਹਾਂਜੀ
ਬਾਕੀ ਸਾਰਾ ਮਾਲ ਟੌਪ ਕਲਾਸ, ਆਪਣੇ ਫਾਰਮ ਤੋਂ ਸੇਲ ਹੋ ਕੇ ਗਈ ਸੀ ਇਹ ਵੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਆਰਡਰ ਉਡਰ ਬਹੁਤ ਵਧੀਆ। ਆਉਣ ਦੋ ਵੀਰ ਜੀ। ਬਾਕੀ ਸਾਰੀਆਂ ਝੋਟੀਆਂ ਠੰਡੀਆਂ ਸੀਲੀ ਦਾ ਕੋਈ ਅੰਤ ਨਹੀਂ, ਟੌਪ ਕਲਾਸ। ਅੱਗੇ ਕਰਦੇ ਇਹਦੀ ਕੀਮਤ ਦੀ ਗੱਲ।
ਵੀਰੇ ਇਹ ਵੀ ਪੂਰੇ ਲੱਖ ਦੀ ਦੇ ਦਾਂਗੇ ਦੀਆਂ, ਲੱਖ ਦੀ ਦੇ ਦਾਂਗੇ ਜਿਹੜੀ ਦੇਣੀ ਆ ਜੈਸ ਨੂੰ, ਜਿਹੜੀ ਗੱਲ ਕਰਨ ਵਾਲੀ ਆ।
ਪੂਰੇ ਲੱਖ ਦੀ ਦੇ ਦਾਂਗੇ ਵੀਰ ਹੋਣੀ ਆਂਦੇ।
ਝੋਟੀ ਤੇ ਹੁਣ ਵੀ ਡੂਢ ਦੀ ਆ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਮੰਨ ਲਓ ਵੀ ਭਾਅ ਸਾਰੇ ਜਾਇਜ਼ ਹੀ ਪਾਏ ਜਿਹੜੀ ਗੱਲ ਕਰਨ ਵਾਲੀ।
ਸਾਰੇ ਭਾਅ ਜਾਇਜ਼ ਹੀ ਅੱਜ।
ਆ ਵੀਰੇ ਮੈਂ 8.5 ਮਹੀਨੇ ਦੀ ਗੱਭਣ ਦੇ ਦੀਆਂ, 1.5 ਮਹੀਨਾ ਦਾ ਰਹਿੰਦਾ ਸੂਣ ਦੇ ਵਿੱਚ ਦੀਆਂ, ਤੇ ਦੁੱਧੋਂ ਸਮਝ ਲਓ ਵੀ ਡਰਾਈ ਹੁਣ ਹੋਈ ਜਾਂਦੀ ਜਿਹੜੀ ਗੱਲ ਕਰਨ ਵਾਲੀ ਆ। ਹੁਣ ਵੀ ਮਤਲਬ ਥਣ ਚੈੱਕ ਕਰਾਉਂਦੀ ਆ, ਹੁਣ ਵੀ ਦੁੱਧ ਇਹਦੇ ਥੱਲੇ ਮਤਲਬ 4 ਕਿਲੋ 4-5 ਕਿਲੋ ਦੁੱਧ ਹੋਊਗਾ। ਤੇ ਦੁੱਧੋਂ ਵੀਰ ਜਿਹਨੇ ਵੀ ਲੈਣੀ ਵੀਰ ਭਰਾ ਨੇ ਇਹ ਮੰਨ ਕੇ ਲਵੇ ਵੀ ਦੁੱਧੋਂ ਡਰਾਈ ਹੈ ਜਿਹੜੀ ਗੱਲ ਕਰਨ ਵਾਲੀ ਆ। ਤੇ ਝੋਟੀ ਵਧੀਆ ਇੱਕ ਨੰਬਰ ਐ ਵਧੀਆ, ਤੇ ਮਤਲਬ ਵੀ ਇਹ ਗੱਲ ਦੀ ਗਰੰਟੀ ਦੇ ਦਾਂਗੇ ਝੋਟੀ ਦੇ। ਕੰਨੇ ਵਾਲਾ ਵੀਰੇ 18-19 ਕਿਲੋ ਦੁੱਧ ਸਾਡੇ ਕੇ ਝੋਟੀ ਕੱਢ ਕੇ ਗਈ ਵੀਰੇ ਸਾਡੇ ਤੇ ਫਾਰਮ ਤੇ ਦੀਆਂ।
ਬਾਕੀ ਪਿੱਠ ਪੁਣੇ ਦੀ ਬਹੁਤ ਚੰਗੀ ਆ, ਸਿੰਗ ਵੀ ਬਹੁਤ ਕੁੰਡਾ ਸਿੰਗ ਲੱਗਾ।
ਤੇ ਬਹੁਤ ਬਹੁਤ ਚੰਗੀ, ਮੰਨ ਲਾ ਉੱਚੀ ਲੰਮੀ, ਜੇ ਸੋਹਣੀ ਦੀ ਗੱਲ ਕਰੀਏ, ਕੁਆਲਿਟੀ ਦੀ ਗੱਲ ਕਰੀਏ, ਸਿੰਗ ਰਿੰਗ ਵਾਲਾ ਸਿੰਗ ਲੱਗਾ। ਤੇ ਬਾਕੀ ਜਾਤ ਨਸਲ ਬਰੀਡ ਇੰਨੀ ਕੋਈ ਹਿਸਾਬ ਨਹੀਂ ਵੀਰੇ ਦੀਆਂ, ਐ ਬਰੀਕ ਬਾਹਲੀ ਜ਼ਿਆਦੀ ਆ। ਇਹ ਸਮਝ ਲਓ ਵੀ ਇਹਦਾ ਮਤਲਬ ਵੀ ਇਹਨੂੰ 8.5 ਮਹੀਨੇ ਹੋ ਗਏ ਵੀਰੇ ਦੀਆਂ, ਤੇ ਡੂਢ ਮਹੀਨਾ ਦਾ ਸੂਣ ਦੇ ਵਿੱਚ ਰਹਿ ਗਿਆ ਵੀਰੇ।
8.5 ਮਹੀਨੇ।
ਡੂਢ ਤੋਂ ਅੰਦਰ ਹੀ ਹੋਊਗਾ, ਬਾਹਰ ਨਹੀਂ ਹੋਊਗਾ ਟਾਈਮ ਆਪਣਾ ਇਹਦਾ। ਤੇ ਜਿਹੜੀ ਗੱਲ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ 9 ਮਹੀਨੇ ਮਤਲਬ ਖਤਮ ਹੋਣ ਵਾਲੇ ਆ। ਤੇ ਦੁੱਧ ਅੱਜ ਵੀ ਵੇਖੋ, ਅੱਜ ਵੀ ਥਣ ਚੈੱਕ ਕਰਾਉਂਦੀ ਆ ਦੁੱਧ। ਅੱਜ ਵੀ ਦੇਖੋ ਮਤਲਬ 4-5 ਕਿਲੋ ਹੈਗਾ ਦੁੱਧ। ਸਮਝ ਲਓ ਜੇ ਫਿਰ ਵੀਰ ਭਰਾ ਨੇ ਆਪਾਂ ਡਰਾਈ ਕਰਕੇ ਦਵਾਂਗੇ ਵੀਰੇ, ਤੇ ਉਹਦੇ ਘਰ 2 ਦਿਨ ਦੇ ਦੇ, 3 ਦਿਨ ਦੇ ਦੇ। ਇਹਦੀ ਵੀ ਕੀਮਤ ਅੱਜ ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ, ਇਹ ਵੀ ਅੱਜ ਲੱਖ ਦੀ ਜਾਂਦੀ ਹੈ ਤੈਨੂੰ, ਲੱਖ ਦੀ ਜਾਂਦੀ ਦੀ।
ਇਹ ਵੀ ਲੱਖ ਦੀ, ਅੱਜ ਸਾਰੇ ਮੁੱਲ ਭਾਲੇ ਪਾਏ ਵੀਰ ਹੋਣਾ ਨੇ, ਇਹ ਵੀ ਲੱਖ ਰੁਪਏ ਦੀ ਦੇ ਦਾਂਗੇ।
ਹਾਂਜੀ ਹਾਂਜੀ ਜੀ। ਇਹ ਲੀਲੀ ਦੀ ਆ ਗਈ ਵੀਰੇ, ਇਹ 7 ਮਹੀਨੇ ਦੀ ਗੱਭਣ ਵੀਰੇ ਦੀਆਂ। ਇਹਦੇ ਕੋਲ ਹੁਣ ਦੁੱਧ 12 ਕਿਲੋ ਹੋਊਗਾ ਵੀਰੇ ਦੀਆਂ, ਲੀਲੀ ਦੀ ਕਿਤੇ ਕੋਲ।
ਕਈ ਵੀਰ ਭਰਾ ਨੀਲੀ ਦੇ ਬਹੁਤ ਸ਼ੌਕੀਨ ਆ, ਨੀਲੀ ਦੇ ਮੰਗਦੇ।
ਹਾਂ, ਤੇ ਇਹਦੇ ਕੋਲ ਦੁੱਧ ਵੀਰੇ 12 ਕਿਲੋ ਹੋਊਗਾ ਦੀਆਂ।
12 ਕਿਲੋ ਹੋਊਗਾ।
ਹਾਂ, ਇਹਦਾ ਆਪਾਂ ਫੋਨ ਤੇ ਕਰਾਂਗੇ ਵੀਰੇ ਇਹਦੀ ਆ ਰੇਟ ਬੰਦ ਕੋਈ ਨਹੀਂ, ਇਹਦਾ ਫੋਨ ਤੇ ਆਪਾਂ ਗੱਲਬਾਤ ਕਰਾਂਗੇ ਵੀਰੇ।
ਇਹਦਾ ਫੋਨ ਤੇ
ਇਹ 7 ਮਹੀਨੇ ਦੀ ਗੱਭਣ ਵੀਰੇ ਦੀਆਂ।
7 ਮਹੀਨਿਆਂ ਦੀ ਗੱਭਣ। ਫੋਨ ਨੰਬਰ ਇੱਕ ਵਾਰੀ ਬੋਲ ਦਿਓ ਵੀਰ ਜੀ।
ਹਾਂ, ਫੋਨ ਨੰਬਰ 98766 15127 ਦੇ ਦੀਆਂ। ਇਹ ਅੱਗੇ ਆ ਗਈ 1 ਮਹੀਨਾ ਕੱਚੀ ਵੀਰੇ।
ਇਹਦਾ ਹਾਥੀ ਦਾ ਬੱਚਾ ਹੀ ਆ ਕਿ।
ਇਹ 30 ਦੇ, ਇਹ 30 ਦਿਨ ਹੀ ਲਊਗੀ, 29 ਦਿਨ ਲਊਗੀ। ਤੇ ਜਿਹਦੇ ਘਰ ਚਲ ਗਈ ਨਾ ਵੀਰੇ, ਇਹ ਸਮਝ ਲਾ ਵੀ ਵੱਡੀ ਨੂੰ ਬਲੈਰੋ ਗੱਡੀ ਕਰਕੇ ਲਿਆਉਣੀ ਪੈਣੀ ਆ। ਵੱਡੀ ਫੁੱਲ ਸਾਈਜ਼ ਆ ਝੋਟੀ ਵੀਰੇ, ਜਿਹੜੀ ਗੱਲ
ਮੈਂ ਵੀਰ ਹੋਣਾ ਦੇ ਲਾਗੇ ਕੱਦ ਵੇਖੋ, ਕੱਦ ਦੇ ਬਰਾਬਰ ਉੱਚੀ ਜਾਊਗੀ।
ਮੈਂ ਨਾ ਖਿਲਾਰੇ ਵੀਰੇ।
ਉੱਚੀ ਕੱਦ ਵੇਖੋ ਕਿੱਡਾ ਝੋਟੀ ਦਾ।
ਬਣੀ ਤੇ ਸਿਰ ਮੇਰੇ ਆ ਝੋਟੀ।
ਇਹ ਵੀਰੇ ਤਿਆਰ ਹੋਈ ਮੈਂ ਦੱਸ ਨਹੀਂ, ਕੋਈ 7 ਲੱਖ ਦੀ ਵੇਚ ਲੈ, ਕੋਈ 8 ਲੱਖ ਦੀ ਵੇਚ ਲੈ, ਇੱਕ ਮਹੀਨਾ ਸਾਂਭਿਆ ਸਿਰਫ ਮੈਂ ਦੀ ਜਿਹੜੀ ਗੱਲ ਕਰਨ ਵਾਲੀ।
ਮੈਂ ਕਿਹਾ ਬਹੁਤ ਵੱਡੀ ਝੋਟੀ ਜਿਹਨੂੰ ਆਂਦੇ ਆ, ਫੁੱਲ ਸਾਈਜ਼ ਵੱਡੀ ਆਂਦੇ ਆ।
ਵੱਡੀ ਫੁੱਲ ਸਾਈਜ਼ ਆ ਵੀਰੇ ਦੀਆਂ।
ਇਹ ਕਿਤਨਾ ਵੀਰ ਜੀ ਦੁੱਧ ਇਹਦੇ ਕੋਲ ਕਿੰਨਾ?
ਦੁੱਧ ਵੀਰੇ ਇਹਦੇ ਬਸ ਰਹਿ ਗਿਆ ਟਾਈਮ ਵੀਰੇ, ਇਹਦੇ ਸੂਣ ਚ ਰਹਿ ਗਏ 29 ਕਿਤੇ ਰਹਿ ਗਏ ਸੂਣ ਚ।
29 ਕੁ ਦਿਨ ਰਹਿ ਗਏ ਵੀਰ ਹੋਣੀ ਆਂਦੇ ਸੂਣ ਚ।
ਹਾਂਜੀ ਹਾਂਜੀ
ਬਾਕੀ ਠੰਡੀ ਸੀਲ ਬਹੁਤ ਆ, ਵੱਡੀ ਝੋਟੀ ਫੁੱਲ ਸਾਈਜ਼ ਜਿਹਨੂੰ ਆਂਦੇ ਆ।
ਹਾਂਜੀ ਹਾਂਜੀ।
ਇਹਦਾ ਕੀਮਤ ਵੀਰ ਜੀ ਫੋਨ ਤੇ
ਇਹ ਵੀਰੇ ਵੇਖੋ ਵੀਰ ਭਰਾ, ਨਾ ਤੇ ਕੋਈ ਮੈਨੂੰ 2 ਵਾਲਾ ਲਾਵੇ ਨਾ 2.40, ਇਹ ਸਿਰਫ ਜਿਹੜੀ ਦੇਣੀ ਆ 2.5 ਲੱਖ ਦੀ ਮੈਂ ਦੇਣੀ ਹੈ ਵੀਰੇ ਦੀ।
2.5 ਲੱਖ ਦੀ, ਯੈਸ ਨੋ 2.5 ਲੱਖ ਦੀ ਦੇ ਦਾਂਗੇ।
ਹਾਂ, ਉਹ ਵੀਰ ਮੈਨੂੰ ਫੋਨ ਕਰੇ ਜਿਹਨੇ, ਬਸ 2.5 ਲੱਖ ਦੀ ਵੀਰ ਮੈਂ ਲੈਣੀ ਆ।
ਬਾਕੀ ਕੱਦ ਵੇਖੋ, ਰੂਹਾਂ ਖੁਸ਼ ਹੁੰਦੀ ਹੈ ਝੋਟੀ ਵੱਲ ਵੇਖ ਕੇ।
ਬਾਹਲੀ ਚੰਗੀ ਵੀਰੇ ਇਹ, ਮੈਂ ਦੀ ਜੋ ਕਹਿ ਦੀ ਓਨੀ ਥੋੜੀ ਜਿਹੜੀ ਗੱਲ। ਆਜੋ ਤਾਜ਼ੀਆਂ ਲਈ ਵੀ ਕੈਮਰਾ ਘੁਮਾਉਣੇ ਵੀਰੇ ਦੀ ਆਪਣੇ ਕੋਲ ਦੀਆਂ। ਬਾਕੀ
ਬਾਕੀ ਸਾਰਾ ਹੀ ਮਾਲ ਟੌਪ ਕਲਾਸ ਹੈ।
ਹਾਂ ਵੀਰੇ, ਇਹ ਕੱਲ ਦੀ ਮੈਂ ਸੂਈ ਵੀਰੇ, ਕੱਲ ਦੀ ਬੋਲੇ ਸਾਰੀ ਸਾਫ਼ ਕਰਤੀ ਵੀਰੇ ਦੀਆਂ ਤੇ ਬੋਲੇ ਖਾਲੀ ਹੁੰਦੇ ਆ ਸਾਰੀ। 12 12 13 ਕਿਲੋ ਤੋਂ ਚੱਲੀ, 20 ਕਿਲੋ ਵਾਲੀ ਝੋਟੀ ਹੈ ਵੀਰੇ ਆਪਣੇ ਕੋਲ ਦੀਆਂ। ਮਤਲਬ ਟੌਪ ਕਲਾਸ ਹੀ ਹੈ ਵੀਰੇ ਆਪਣੇ ਕੋਲ।
20 ਕਿਲੋ ਵਾਲੀ ਝੋਟੀ ਟੌਪ ਕਲਾਸ।
ਇੱਕ ਇਹ ਮੈਂ ਗੱਭਣ ਵੀਰੇ, ਇਹ ਪਰਮਾਤਮਾ ਸੁੱਖ ਰੱਖੇ, ਇਹ ਵੀ ਬਾਹਲੀ ਚੰਗੀ ਮੈਂ ਦੀਆਂ। ਇਹ ਵੀ ਦੋ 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 ਚਾਰ ਦਿਨ ਦੀ ਕੱਚੀ ਆ, HF ਗਾਈਆਂ ਨੂੰ ਲੇਵਾ ਲਈ ਫਿਰਦੀ, ਨਾੜਾਂ ਹੀ ਨਾੜਾਂ ਦੂ ਪਾਸੇ।
ਆ ਇੱਧਰ ਦਿਖਾਇਓ, ਬਿਜਲੀ ਘਰ ਹੀ ਬਣਿਆ ਪਿਆ।
ਇੱਧਰ ਥੱਲੇ ਕੈਮਰਾ ਘੁਮਾ ਘੁਮਾ ਕੇ ਥਾਂ ਕਰਕੇ ਦਿਖਾਓ ਵੀਰੇ ਦੀ।
ਬਾਹਲੀ ਚੰਗੀ ਵੀਰੇ ਦੀ।
ਬਾਹਲੀ ਚੰਗੀ ਝੋਟੀ ਜਿਹਨੂੰ ਆਂਦੇ।
ਹਾਂਜੀ ਹਾਂਜੀ।
ਇਹਨਾਂ ਦਾ ਵੀਰ ਜੀ ਕੀਮਤ ਫੋਨ ਤੇ ਕਰਨੀ?
ਇਹਨਾਂ ਇਹਨਾਂ ਦਾ ਵੀਰੇ ਕੋਈ ਇੱਥੇ ਗਾਹਕ ਸਾਡੇ ਨਾਲ ਆ ਕੇ ਫੋਨ ਤੇ, ਇਹਨਾਂ ਤਾਜ਼ੀਆਂ ਦੀ ਆਪਾਂ ਵੱਖਰੀ ਵੀਡੀਓ ਪਾਵਾਂਗੇ ਇਹਨਾਂ ਦੀ। ਅੱਜ ਕੱਲ੍ਹ ਨੂੰ ਮਾਲ ਆਪਣੇ ਕੋਲ 20 ਮਹੀਆਂ ਤਾਜ਼ੀਆਂ ਦਾ ਲੋਡ ਆਏਗਾ ਵੀਰੇ ਦੀਆਂ।
ਬਾਕੀ ਵੀਰ ਜੀ ਐਡਰੈਸ ਬੋਲ ਦਿਓ ਇੱਕ ਵਾਰੀ।
ਐਡਰੈਸ ਵੀ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ 'ਚ, 98766 15127 ਆਪਣਾ ਫੋਨ ਨੰਬਰ ਜੀ।
ਧੰਨਵਾਦ ਵੀਰ ਜੀ। ਬਾਕੀ ਸਾਰੇ ਵੀਰ ਭਰਾ ਲਾਈਕ, ਕਮੈਂਟ, ਸ਼ੇਅਰ।
ਸਤਿ ਸ਼੍ਰੀ ਅਕਾਲ ਜੀ। ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ ਵੀਰ ਜੀ।
ਧੰਨਵਾਦ ਵੀਰ ਜੀ।